ਦੇਵੀ ਆਹਨਸ ਸਹਜ ਸੁਪਾਏ ਦਰਸਨ ਪਰਸੇ ਗੁਰੂ ਕੈ ਜਨਮ ਮਰਨ ਦੁਖ ਹੋਵ ਸਿਫਤ ਖਸਾਮਨੀ ਨੂਰ ਅਰਸਹ ਕੋਰਸਹ ਤਉ ਦਿਠੇ ਸਚੇ ਬਾਤ ਸਹਾ ਮਲ ਜਨਮ ਜਨਮ ਦੀ ਸਜਣ ਸਚਾ ਬਾਤ ਸਹਾ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਵਨਾ ਦਾ ਵੇਸਾ ਹੋ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਦਾ श्री वाहे गुरु साहेब जी सोरठा महला तीजा ਘਰ ਪਹਿਲਾ ਤੇ ਤੁਕੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਭਗਤਾਂ ਦੀ ਸਦਾ ਤੂੰ ਰਖਦਾ ਹਰ ਜੀਉ ਤੋਰ ਤੂੰ ਰਖਦਾ ਆਇਆ ਪ੍ਰਹਲਾਦ ਜਨ ਤੁਧ ਰਾਖ ਲੈ ਹਰ ਜੀਉ ਹਰਨਾਖਸ ਮਾਰ ਪਚਾਇਆ ਗੋਰਮਖਾਨੋ ਪਰਤੀਤ ਹੈ ਹਰ ਜੀਓ ਮਨ ਮੁਖ ਭਰਮ ਭੁਲਾਇਆ ਭਗਤਾਂ ਦੇ ਸਦਾ ਤੂੰ ਰਖਦਾ ਹਰ ਜੀਓ ਤੋਰ ਤੂੰ ਰਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੈ ਹਰ ਜੀਓ ਹਰਨਾਖਸ ਮਾਰ ਪਚਾਇਆ ਗੁਰਮੁਖਾਨੋ ਪਰਤੀਤ ਹੈ ਹਰ ਜੀਓ ਮਨਮੁਖ ਪਰਮ ਪੁਲਾਇਆ ਹਰ ਜੀ ਇਹ ਤੇਰੀ ਵਡਿਆਈ ਭਗਤਾ ਕੀ ਪੈਜ ਰੱਖ ਤੂ ਸੁਆਮੀ ਭਗਤ ਤੇਰੀ ਸ਼ਰਨ ਆਈ ਰਹਾ ਭਗਤਾ ਨਉ ਜਮ ਜੋਹੇ ਨਾਸਕ काल न निडजाय केवल राम रामनाम मानवसेया नामे हि मुक्त पाए रिद्ध ਸਿੱਧ ਸਭ ਭਗਤਾ ਚਰਣੀ ਲਾਗੇ ਗੁਰ ਕੈ ਸਹਜ ਸੁਭਾਈ ਮਨ ਮੁਖਾ ਨੋ ਪਰਤੀਤ ਨ ਆਵੀ ਅੰਤਰ ਲੋਭ ਸਵਾਉ ਗੋ ਰਮਕ ਹਿਰਦੈ ਸ਼ਬਦ ਨਾ ਭੇਦਿਓ ਹਰ ਨਾਮ ਨ ਲਗਾ ਭਾਉ ਕੂੜ ਕਾਪਟ ਪਾਜ ਲਹਿ ਜਾਸੀ ਮਨ ਮੁਖ ਫੀਕਾ ਅਲਾਉ ਭਗਤਾ ਵਿੱਚ ਆਪ ਭਰਤ ਦਾ ਪ੍ਰਭ ਜੀ ਭਗਤੀ ਹੋ ਤੋ ਜਾਤਾ ਮਾਇਆ মোহ ਸਭ ਲੋਕ ਹੈ ਤੇਰੀ ਸੋ ਏਕੋ ਪੁਰਖ ਵਿਦਾਤਾ ਆਮ ਮਾਰ ਮਨਸਾ ਮਨ ਹੈ ਸਮਾਣੀ ਗੁਰ ਕਾ ਸ਼ਬਦ ਪਛਾਤਾ ਅਚੰਤ ਕਾਮ ਕਰਹਿ ਪ੍ਰਵਤਿਨ ਕੇ ਜਿਨ ਹਰ ਕਾ ਨਾਮ ਪਿਆਰਾ ਗੁਰ ਪ੍ਰਸਾਦ ਸਦਾ ਮਨ ਵਸੇ ਆ ਸਭ ਕਾਜ ਸਵਾਰਨ ਹਾਰਾ ਉਹ ਨਾ ਕੀ ਰੀਸ ਕਰੇ ਸੋ ਬਿਗੁਚੈ ਜਿਨ ਹਰਿ ਪ੍ਰਭ ਹੈ ਰਖਵਾਰਾ ਬਿਨ ਸਤਗੁਰ ਸੇਵੇ ਕਿਨ ਨਾ ਪਾਇਆ ਮਨ ਮੁਖ ਭੋਕ ਮੋਏ ਬਿਲ ਲਾਈ ਆਵਹ ਜਾਵਹ ਤਾਰਨਾ ਪਾਵੈ ਦੁਖ ਮਹ ਦੁਖ ਸਮਾਈ ਗੋਰਾ ਮੁਖ ਹੋਵੈ ਸੋਇ ਅਮਰਤ ਪੀਵੈ ਸਹਿਜ ਸਾਚ ਸਮਾਈ ਬਿਨ ਸਤਗੁਰ ਸੇਵੇ ਜਨਮ ਨਾ ਛੋੜੈ ਜੇ ਅਨੇਕ ਕਰਮ ਕਰੈ ਅਦਕਾਈਂ ਵੇਦ ਪੜਹ ਤਬਾਦ ਬਖਾਣ ਬੇਨ ਹਰ ਪਤ ਗਵਾਈ ਸੱਚਾ ਸਤਗੁਰ ਸਾਚੀ ਜਿਸ ਬਾਣੀ ਪਜ ਛੂਟ ਹੈ ਗੁਰ ਸਰਣਾਈ ਜਿਨ ਹਰ ਮਨ ਵਸਿਆ ਸੇ ਦਰਸਾਚੇ ਦਰਸਾਚ ਸਚਿਆਰਾ ਉਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨ ਮਿਟਣ ਹਾਰਾ ਨਾਨਕ ਤਿਨ ਕ ਸਦ ਬਲ ਹਾਰ ਜਿਨ ਹਰਿ ਰਾਖਿਆ ਔਰ ਧਾਰਾ ਜਿਨ ਹਰ ਮਨ ਵਸਿਆ ਸੇ ਦਰਸਾਚੇ ਦਰਸਾਚ ਸਚਿਆਰਾ ਓਨਾਂ ਦੀ ਸੋਭਾ ਜੁਗ ਜੁਗ ਹੋਈ ੋਏ ਨਾ ਮੀਟਣ ਹਾਰਾ ਨਾਨਕ ਤਿੰਨ ਕ ਸਦ ਬਲੇ ਹਾਰ ਜਿਨ ਹਰ ਰੱਖਿਆ ਉਰ ਧਾਰਾ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਤੀਜਾ ਘਰ ਪਹਿਲਾ ਤੇ ਤੁਕੀ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਧੁਰ ਤੂੰ ਰੱਖਦਾ ਆਇਆ ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ ਹਰਨਾਖਸ ਮਾਰ ਪਚਾਇਆ ਗੁਰਮਖਾਨੋ ਪ੍ਰਤੀਤ ਹੈ ਹਰ ਜੀਉ ਮਨ ਮੁਖ ਭਰਮ ਭੁਲਾਇਆ